ਸਿੱਧੂ ਮੂਸੇ ਵਾਲਾ ਪਾਜੀ ਗੈਂਗ ਰੱਬ ਦੀ ਰੂਹ ਹੂੰ ਲੈਜੈਂਡ ਬਣਿਆ ਗੁਰੂਆਂ ਦੇ ਰਾਣ ਹਰ ਕੋਈ ਚੱਲਿਆ ਰੋਜ਼ ਦਿੰਦੇ ਸੀਗੇ ਜਿਹੜੇ ਗੋਲੀ ਦੇ ਡਰਾਵੇ ਉਹਨਾਂ ਨੂੰ ਵੀ ਪਤਾ ਨਹੀਂ ਜੱਟ ਡਰਿਆ ਹੁਣ ਸਾਰਿਆਂ ਦੇ ਦਿਲਾਂ ਉੱਤੇ ਰਾਜ ਜੱਟ ਦਾ ਬੋਲੀਵੁੱਡ ਹਾਲੀਵੁੱਡ ਨਾ ਜੱਟ ਦਾ ਯਾਰਾਂ ਨੂੰ ਯਾਰੀ ਦਾ ਮਾਨ ਜੱਟ ਦਾ ਕੱਲਾ ਵੇਖ ਕੇ ਕਹਿ ਰਿਆ ਸੀ ਪੁੱਤ ਜੱਟ ਦਾ ਦੱਸ ਕੇ ਆਉਂਦੇ ਤੇ ਫਿਰ ਸਾਰਿਆਂ ਨੂੰ ਪਤਾ ਪੱਟ ਨਹੀਂ ਸੀ ਹੁਣਾ ਮੂਸੇ ਵਾਲੇ ਜੱਟ ਅਸ ਸੱਚਾ ਦੋਸਤੋ ਤੁਸੀਂ ਦੇਖ ਰਹੇ ਹੋ ਜਗਵਾਨੀ ਟੀਵੀ ਤੇ ਮੈਂ ਪਰਨਦੀ ਪ੍ਰਣਾ ਸਿੱਧੂ ਮੂਸੇ ਵਾਲੇ ਦੀ ਦੂਸਰੀ ਵਰਸੀ ਆ ਤੇ ਚੌਣ ਵਾਲਿਆਂ ਦਾ ਇਕੱਠ ਪਹਿਲਾਂ ਕੈਮਰਾਮੈਨ ਨੂੰ ਗਾਉਂਗਾ ਇੱਕ ਵਾਰ ਦਿਖਾ ਦੇ ਪਤਾ ਲੱਗ ਜੂਗਾ ਵੀ ਸਿੱਧੂ ਨੂੰ ਚੌਣ ਵਾਲਿਆਂ ਦੀ ਕਮੀ ਨਹੀਂ ਉਹ ਵੱਡੀ ਗਿਣਤੀ ਚ ਆ ਕੇ ਤੇ ਥਾਪੀਆਂ ਮਾਰ ਰਹੇ ਆ ਤੇ 22 ਟਪਾਕ ਵਰਗਾ ਜਮਾ ਪਿੱਛੇ ਪਹਿਲਾਂ ਦਾ ਟੈਟੂ ਦਿਖਾਵਾਂਗੇ ਬਾਈ ਦਾ ਵੀ ਸਿੱਧੂ ਮੂਸੇ ਵਾਲੇ ਦੀ ਫੋਟੋ ਹੈ ਲਿਖਿਆ ਲੈਜੈਂਡ ਨੈਵਰ ਡਾਈ ਤੇ ਨਾਲ ਟਪਾਕ ਤੇ ਸਿੱਧੂ ਮੂਸੇ ਵਾਲੇ ਦੀ ਫੋਟੋ ਬਣੀ ਹੈ ਇੱਥੇ ਵੱਖਰੇ ਵੱਖਰੇ ਕਲਾਕਾਰ ਦੇਖਣ ਨੂੰ ਮਿਲ ਜਾਂਦਾ ਕਿਉਂਕਿ ਸਿੱਧੂ ਨੇ ਬਹੁਤ ਸਾਰੇ ਲੋਕਾਂ ਨੂੰ ਇਨਸਪਾਇਰ ਕੀਤਾ ਬਹੁਤ ਸਾਰੇ ਲੋਕਾਂ ਨੂੰ ਇਨਸਪਾਇਰ ਕਰਤਾ ਕਿਉਂਕਿ ਜਿਵੇਂ ਸਿੱਧੂ ਹਰ ਇੱਕ ਕਲਾਕਾਰ ਨੂੰ ਮੌਕਾ ਦਿੰਦਾ ਸੀ ਤਾਂ ਹਰ ਇੱਕ ਘਰ ਦੇ ਵਿੱਚ ਸਿੱਧੂ ਤੋਂ ਇਨਸਪਾਇਰ ਹੋਏ ਨੌਜਵਾਨ ਆ ਜਿੱਥੇ ਯਾਦਗਾਰ ਤੇ ਪਹੁੰਚੇ ਨੇ ਤੇ ਆਪਣੀ ਕਲਾ ਜ਼ਾਹਰ ਕਰ ਰਹੇ ਆ ਗੱਲਬਾਤ ਕਰਦੇ ਆ ਕੀ ਨਾਪਰਾ ਮੇਰਾ ਨਾਮ ਹੈ ਜੀ ਰਮਨ ਹੈ ਹਾਂ ਜੀ ਮਨਪਾ ਜੀ ਕਹਿੰਦੇ ਨੇ ਅੱਛਾ ਪਾਜੀ ਪਹਿਲਾਂ ਤਾਂ ਦੱਸੋ ਵੀ ਟੁਪਾਕ ਵਾਲਾ ਰੂਪ ਕਿਉਂ ਧਾਰਿਆ ਤੇ ਕਦੋਂ ਤੋਂ ਇਹ ਸਭ ਚੱਲ ਰਿਹਾ ਹਾਂਜੀ ਇਹ ਥੋੜਾ ਜਿਹਾ ਪਿਛਲੇ ਸਾਲ ਤੋਂ ਯਾਨੀ ਕਿ ਕੁਝ ਅੰਜ ਦੀ ਗੱਲ ਬਣੀ ਕਿ ਉਸਤਾਦ ਜੀ ਇੱਕ ਅਦੀਵਾਰੀ ਸਪਨੇ ਚਾਏ ਕੋਈ ਜਾਂਦੀ ਅੰਡਰਸਟੈਂਡਿੰਗ ਬਣੀ ਉਹਦੇ ਬਾਅਦ ਮੈਨੂੰ ਲੱਗਿਆ ਕਿ ਮੈਨੂੰ ਰੈਪ ਕਰਨਾ ਚਾਹੀਦਾ ਅੱਛਾ ਸੁਣਾ ਮੈਂ ਉਹਦਾ ਰੈਪ ਕਰਨਾ ਇੱਕ ਸਟਾਰਟ ਕੀਤਾ ਤੇ ਮੈਂ ਟੂਪਾਕ ਵਾਲਾ ਰੋਲ ਯਾਨੀ ਇੱਕ ਤਰੀਕੇ ਦਾ ਲੈ ਲਿਆ ਟੂਪਾਕ ਵਾਲਾ ਜਿਹੜਾ ਤੇਰਾ ਰੋਲ ਹੈ ਇੱਕ ਰੈਪ ਵੀ ਸੁਣਾ ਦੇ ਤੇ ਮਾੜਾ ਦੱਸ ਦੇ ਵੀ ਕਲਾ ਕੀ ਹੈ ਹਾਂਜੀ ਐ ਗੁਲਾਬ ਸਿੱਧੂ ਪਾਜੀ ਵਾਸਤੇ ਗਾਣਾ ਲਿਖਿਆ ਹੀ ਉਹਦੇ ਸੋਚਿਆ ਸੀ ਅਗਰ ਮੈਨੂੰ ਕਦੀ ਮੌਕਾ ਮਿਲੇਗਾ ਤਾਂ ਰੈਪ ਲਿਖਾਂਗਾ ਐ ਰੈਪ ਲਿਖਿਆ ਦਾ ਉਂਝ ਕਾਫੀ ਕੁਝ ਲਿਖਿਆ ਦਾ ਯਾਨੀ ਕਿ ਫਿਲਹਾਲ ਐ ਹੀ ਰੈਪ ਸੁਣਾਣਾ ਤਾਂ ਕਿ ਪਾਈ ਤੱਕ ਅਗਰ ਗਾਣਾ ਸੁਣਨ ਮੇਰਾ ਰੈਪ ਸੁਣਨ ਤੇ ਗਾਣੇ ਵਾਸਤੇ ਮੈਨੂੰ ਘਟੋ ਘਟ ਮੌਕਾ ਅਗਰ ਮਿਲੇ ਤੇ ਮੈਂ ਪਾਜੀ ਦੇ ਨਾਲ ਆਣਾ ਚਾਹਾਂਗਾ ਗੁਲਾਬ ਸਿੱਧੂ ਪਾਜੀ ਨਾਲ ਸਿੱਧੂ ਮੂਸੇ ਵਾਲਾ ਪਾਜੀ ਗੈਂਗ ਰੱਬ ਦੀ ਰੂਹ ਹੂੰ ਲੈਜੈਂਡ ਬਣਿਆ ਗੁਰੂਆਂ ਦੇ ਰਾਣਾ ਹਰ ਕੋਈ ਚੱਲਿਆ ਰੋਜ਼ ਦਿnde ਸੀਗੇ ਜਿਹੜੇ ਗੋਲੀ ਦੇ ਡਰਾਵੇ ਉਹਨਾਂ ਨੂੰ ਵੀ ਪਤਾ ਨਹੀਂ ਜੱਟ ਡਰਿਆ ਹੁਣ ਸਾਰਿਆਂ ਦੇ ਦਿਲਾਂ ਉੱਤੇ ਰਾ ਜੱਟ ਦਾ ਬੋਲੀਵੁੱਡ ਹਾਲੀਵੁੱਡ ਨਾ ਜੱਟ ਦਾ ਯਾਰਾਂ ਨੂੰ ਯਾਰੀ ਦਾ ਮਾਨ ਜੱਟ ਦਾ ਆ ਵੇਖ ਕੇ ਕਹਿ ਰਿਆ ਸੀ ਪੁੱਤ ਜੱਟ ਦਾ ਦੱਸ ਕੇ ਆਉਂਦੇ ਤੇ ਫਿਰ ਸਾਰਿਆਂ ਨੂੰ ਪਤਾ ਪਟ ਨਹੀਂ ਸੀ ਹੁਣ ਆ ਮੁੱਸੇ ਵਾਲੇ ਜੱਟ ਕਿਆ ਬਾਤ ਹੈ ਇਹ ਸਿੱਧੂ ਨੂੰ ਚਾਉਣ ਵਾਲੇ ਨੇ ਬਾਈ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੀ ਕਲਾ ਜਿਹੜੀ ਆ ਲੋਕਾਂ ਦੇ ਵਿੱਚ ਪੈਦਾ ਹੋਈ ਆ ਸਿੱਧੂ ਮੂਸੇਵਾਲੇ ਕਰਕੇ ਤੇ ਬਾਈ ਕੀ ਨਾਮ ਪਰਾ ਹਾਂਜੀ ਮੇਰਾ ਨਾਮ ਇਹ ਚੋਹਾਨ ਜੀ ਇਹ ਚੋਹਾਨ ਬਾਈ ਗੀਤ ਸੁਣਾਈ ਜਾਂਦਾ ਸੀ ਕੋਈ ਮਾੜਾ ਸੁਣਾ ਦੇ ਕੀ ਸੀਗਾ ਬਸ ਸਿੱਧੂ ਮੂਸੇਵਾਲੇ ਗਾਣਾ ਸੁਣਾ ਸੀ ਹੋਰ ਸੁਣਾ ਦਿਨੀ ਆ ਹਾਂ ਸੁਣਾ ਦੇ ਹੋ ਮੇਰੀ ਮਾਂ ਮੇਰਾ ਰੱਬ ਜੀ ਦੀ ਕੁੱਖੋਂ ਹੋਇਆ ਪੈਦਾ ਉਹਨੇ ਜ਼ਿੰਦਗੀ ਜਿਉਣ ਦਾ ਸਖਾਇ ਇੱਕੋ ਕਾਇਦਾ ਕਹਿੰਦੀ ਜਿੱਥੇ ਤੇਰੀ ਪੁੱਤਰ ਰਜ਼ਮੀਰ ਮੁੱਕ ਗਈ ਹਉ ਮਰ ਜਾਮੀ ਉੱਥੇ ਕੋਈ ਜਾਣ ਦਾ ਨਹੀਂ ਫਾਇਦਾ ਤਾਈ ਦਲੇ ਸੋਦੇ ਬਾਜਾਂ ਨਾ ਕਲਾਮ ਨਿਓ ਮੇਰੀਆ ਕਿਸੇ ਅਰੇ ਗਰੇ ਬੰਦੇ ਨੂੰ ਸਲਾਮ ਨਿਓ ਮੇਰੀਆ ਜਿੰਨਾ ਚਿਰ ਲਿਖੂਗੀ ਐ ਸੱਚ ਲਿਖੂਗੀ ਹੋਰਾ ਵਾਂਗੂ ਕਲਮ ਗੁਲਾਮ ਨਿਓ ਮੇਰੀ ਹੋ ਗੱਲ ਕੱਲੀ ਕੱਲੀ ਗੀਤਾਂ ਚ ਗੱਡੋਈ ਪਈ ਐ ਦੇਖ ਮੂਸੇ ਵਾਲਾ ਮੂਸੇ ਵਾਲਾ ਹੋਈ ਪਈ ਐ ਸਿੱਧੂ ਮੂਸੇ ਵਾਲਾ ਮੂਸੇ ਵਾਲਾ ਹੋਈ ਪਈ ਐ ਬਹੁਤ ਕੈਟਰੀ ਬਹੁਤ ਕ ਬਿਲਕੁਲ ਆ ਦੇਖ ਸਕਦੇ ਹੋ ਤੁਸੀਂ ਇਹ ਪਿਆਰ ਆ ਸਿੱਧੂ ਮੂਸੇ ਵਾਲੇ ਦਾ ਜਿਹੜਾ ਖਿੱਚ ਲਿਆਉਂਦਾ ਇਹਨਾਂ ਨੂੰ ਯਾਦਗਾਰ ਤੇ ਖੜੇ ਆ ਤੇ ਕਾਠ ਉਸੇ ਤਰ੍ਹਾਂ ਵਰਕਰਾ ਰਹੇ ਤੇ ਇੱਕੋ ਹੀ ਗੱਲ ਕਿ ਜਸਟਿਸ ਦੀ ਮੰਗ ਜਿਹੜੀ ਆ ਉਹ ਲਗਾਤਾਰ ਇੱਥੇ ਆ ਕੇ ਫੈਨ ਕਰ ਰਹੇ ਨੇ ਤਾਂ ਕਿਵੇਂ ਦੇਖਦੇ ਹੋ ਬਾਈ ਜਸਟਿਸ ਨਹੀਂ ਮਿਲਿਆ ਹਜੇ ਜੀ ਬਹੁਤ ਵੀ ਮਾੜੀ ਗੱਲ ਆ ਜੇ ਅੱਜ ਤੱਕ ਵੀ ਕੋਈ ਇਨਸਾਫ ਨਹੀਂ ਮਿਲਿਆਗਾ ਤੇ ਇਨਸਾਫ ਤੇ ਆਪਾਂ ਗਾਣਾ ਵੀ ਲਿਖ ਰਹੇ ਆਗੇ ਤੇ ਉਹ ਮੈਂ ਲਿਖਤਾ ਦਿੱਤਾ ਥੋੜਾ ਗਾਣਾ ਤੇ ਮੇਰੀ ਯਾਦ ਨਹੀਂ ਲਿਖਿਆ ਰਿਹਾ ਨਹੀਂ ਉਹ ਵੀ ਸੁਣਾਉਂਦੇ ਆਪਾਂ ਤੇ ਇਨਸਾਫ ਚਾਹੀਦਾ ਜੀ ਮੈਂ ਜੀ ਰਾਜਸਥਾਨ ਸੂਰਤਗੜ ਤੋਂ ਆਇਆ ਜੀ ਅੱਛਾ ਸੂਰਤਗੜ ਤੋਂ ਹਾਂਜੀ ਅੱਛਾ ਕਿੰਨੇ ਵੇੜੇ ਚੱਲੇ ਹੋਏ ਆਂ ਪਰ ਮੈਂ 2 ਦਿਨ ਹੋ ਗਏ ਇੱਥੇ ਆਏ ਨੂੰ ਜੀ ਅੱਛਾ 2 ਦਿਨ ਹੋ ਗਏ ਹਾਂ ਜੇ ਪਹਿਲਾਂ ਮੇਰੇ ਕੋਲੇ ਆ ਗਿਆ ਸੀਗਾ ਤੇ ਅਸੀਂ ਅੱਜ ਸਵੇਰ ਸੁਨੇਹਾ ਦੇ ਚੱਲੇ ਵਾਂ 6 ਵਜੇ ਲੱਗਦਾ ਵੀ ਕਿਸੇ ਕਲਾਕਾਰ ਲਈ ਇੰਨਾ ਇਕੱਠ ਹੋਊਗਾ ਨਹੀਂ ਹੈ ਲੱਗਦਾ ਨਹੀਂ ਹੁੰਦਾ ਜੀ ਅੱਛਾ ਥਾਪੀ ਮਾਰ ਕੇ ਦਿਖਾ ਦਿਓ ਜਿੰਨੇ ਖੜੇ ਹੋ ਸਾਰੇ ਫਿਰ ਪਤਾ ਲੱਗ ਜੂ ਵੀ ਪਿਆਰ ਹਜੇ ਵੀ ਉਸੇ ਤਰ੍ਹਾਂ ਵਰਕਰ ਆ ਰਿਹਾ ਬਾਈ ਦਾ ਲੈ ਵੀ ਤੁਸੀਂ ਦੇਖੀ ਜਾਓ ਇਹ ਸਿੱਧੂ ਦੇ ਫੈਨ ਨੇ ਆ ਥਾਪੀਆਂ ਐਸੇ ਤਰ੍ਹਾਂ ਵੱਜ ਰਹੀਆਂ ਜਿਵੇਂ ਥਾਪੀਆਂ ਮਾਰਦਾ ਸੀ ਉਸੇ ਤਰ੍ਹਾਂ ਸਿੱਧੂ ਦੀ ਥਾਪੀ ਵਰਕਰ ਆ ਰਿਹਾ ਲਓ ਜੀ ਆ ਦੇਖੋ ਤੁਸੀਂ ਮੁੰਡੇ ਆ ਲਓ ਜੀ ਕੀ ਆਣੀ ਗੱਲਾਂ ਤੇਰੇ ਯਾਰ ਦੀਆਂ ਓਏ ਉੱਚੀਆਂ ਗੱਲਾਂ ਤੇਰੇ ਯਾਰ ਦੀਆਂ ਯਾਨੇ ਗੱਲਾਂ ਤੇਰੀ ਯਾਰ ਦੀਆਂ ਤਾਂ ਇਸੇ ਤਰ੍ਹਾਂ ਸਿੱਧੂ ਦਾ ਪਿਆਰ ਵਰਕਰਾਰਾ ਸਿੱਧੂ ਦੇ ਫੈਨਜ਼ ਦੇ ਲਈ ਤਾਂ ਸਿੱਧੂ ਦੇ ਇਨਸਾਫ ਦੀ ਵੀ ਮੰਗ ਕਰ ਰਹੇ ਆ ਦੇਖਣਾ ਇਹ ਆ ਵੀ ਇਨਸਾਫ ਜਿਹੜਾ ਅਧੂਰਾ ਉਹ ਕਦੋਂ ਪੂਰਾ ਹੁੰਦਾ ਕੈਮਰਾਮੈਨ ਮਨੀਸ਼ ਦੇ ਨਾਲ ਪਰਾਂ ਦੀ ਪੁਰਾਣਾ ਜਗਵਾਨੀ ਟੀਵੀ ਮਾਨਸਿੱਧੂ ਮੂਸੇ ਵਾਲਾ ਪਾਜੀ ਗੈਂਗ ਰੱਬ ਦੀ ਰੂਹ ਹੂੰ ਲੈਜੈਂਡ ਬਣਿਆ ਗੁਰੂਆਂ ਦੇ ਰਾਨਾ ਹਰ ਕੋਈ ਚੱਲਿਆ ਰੋਜ਼ ਦਿੰਦੇ ਸੀਗੇ ਜਿਹੜੇ ਗੋਲੀ ਦੇ ਡਰਾਵੇ ਉਹਨਾਂ ਨੂੰ ਵੀ ਪਤਾ ਨਹੀਂ ਜੱਟ ਡਰਿਆ ਹੁਣ ਸਾਰਿਆਂ ਦੇ ਦਿਲਾਂ ਉੱਤੇ ਰਾਜ ਜੱਟ ਦਾ ਬੋਲੀਵੁੱਡ ਹਾਲੀਵੁੱਡ ਨਾ ਜੱਟ ਦਾ ਯਾਰਾਂ ਨੂੰ ਯਾਰੀ ਦਾ ਮਾਨ ਜੱਟ ਦਾ ਕੱਲਾ ਵੇਖ ਕੇ کہہ ਰਿਆ ਸੀ ਪੁੱਤ ਜੱਟ ਦਾ ਦੱਸ ਕੇ ਆਉਂਦੇ ਤੇ ਫਿਰ ਸਾਰਿਆਂ ਨੂੰ ਪਤਾ ਪੱਟ ਨਹੀਂ ਸੀ ਹੁਣਾ ਮੂਸੇ ਵਾਲੇ ਜੱਟ ਅਸਲ ਸੱਚੀ ਗੱਲ ਦੋਸਤੋ ਤੁਸੀਂ ਦੇਖ ਰਹੇ ਹੋ ਜਗਵਾਨੀ ਟੀਵੀ ਤੇ ਮੈਂ ਪਰਮਦੀ ਪ੍ਰਣਾ ਸਿੱਧੂ ਮੂਸੇ ਵਾਲੇ ਦੀ ਦੂਸਰੀ ਵਰਸੀ ਆ ਤੇ ਚੌਣ ਵਾਲਿਆਂ ਦਾ ਕੱਠ ਪਹਿਲਾਂ ਕੈਮਰਾਮੈਨ ਨੂੰ ਗਾਉਂਗਾ ਇੱਕ ਵਾਰ ਦਿਖਾ ਦੇ ਪਤਾ ਲੱਗ ਜਾਊਗਾ ਵੀ ਸਿੱਧੂ ਨੂੰ ਚੌਣ ਵਾਲਿਆਂ ਦੀ ਕਮੀ ਨਹੀਂ ਬੱਡੀ ਗਣਤੀ ਚ ਆ ਕੇ ਤੇ ਥਾਪੀਆਂ ਮਾਰ ਰਹੇ ਆ ਤੇ 22 ਟਪਾਕ ਵਰਗ ਹੈ ਜਮਾ ਪਿੱਛੇ ਪਹਿਲਾਂ ਦਾ ਟੈਟੂ ਦਿਖਾਵਾਂਗੇ ਬਾਈ ਦਾ ਵੀ ਸਿੱਧੂ ਮੂਸੇਵਾਲੇ ਦੀ ਫੋਟੋ ਹੈ ਲਿਖਿਆ ਲੈਜੈਂਡ ਐਵਰ ਡਾਈ ਤੇ ਨਾਲ ਟਪਾਕ ਤੇ ਸਿੱਧੂ ਮੂਸੇਵਾਲੇ ਦੀ ਫੋਟੋ ਬਣੀ ਹੈ ਇੱਥੇ ਵੱਖਰੇ ਵੱਖਰੇ ਕਲਾਕਾਰ ਦੇਖਣ ਨੂੰ ਮਿਲ ਜਾਂਦਾ ਕਿਉਂਕਿ ਸਿੱਧੂ ਨੇ ਬਹੁਤ ਸਾਰੇ ਲੋਕਾਂ ਨੂੰ ਇਨਸਪਾਇਰ ਕੀਤਾ ਬਹੁਤ ਸਾਰੇ ਲੋਕਾਂ ਨੂੰ ਇਨਸਪਾਇਰ ਕਰਤਾ ਕਿਉਂਕਿ ਜੇ ਦੂ ਹਰ ਇੱਕ ਕਲਾਕਾਰ ਨੂੰ ਮੌਕਾ ਦਿੰਦਾ ਸੀ ਤਾਂ ਹਰ ਇੱਕ ਘਰ ਦੇ ਵਿੱਚ ਸਿੱਧੂ ਤੋਂ ਇਨਸਪਾਇਰ ਹੋਏ ਨੌਜਵਾਨ ਆ ਜਿੱਥੇ ਯਾਦਗਾਰ ਤੇ ਪਹੁੰਚੇ ਨੇ ਤੇ ਆਪਣੀ ਕਲਾ ਜ਼ਾਹਰ ਕਰ ਰਹੇ ਆ ਗੱਲਬਾਤ ਕਰਦੇ ਆ ਕੀ ਨਾਪਰਾ ਮੇਰਾ ਨਾਮ ਹੈ ਜੀ ਰਮਨ ਨਯੋਨ ਜੀ ਮਿੰਨ ਪਾਜੀ ਕਹਿੰਦੇ ਨੇ ਪਾ ਅੱਛਾ ਪਾਜੀ ਪਹਿਲਾਂ ਤਾਂ ਦੱਸੋ ਵੀ ਟੁਪਾਕ ਵਾਲਾ ਰੂਪ ਕਿਉਂ ਧਾਰਿਆ ਤੇ ਕਦੋਂ ਤੋਂ ਇਹ ਸਭ ਚੱਲ ਰਿਹਾ ਹਾਂਜੀ ਇਹ ਥੋੜਾ ਜਿਹਾ ਪਿਛਲੇ ਸਾਲ ਤੋਂ ਯਾਨੀ ਕਿ ਕੁਝ ਅੰਜ ਦੀ ਗੱਲ ਬਣੀ ਕਿ ਉਸਤਾਦ ਜੀ ਇੱਕ ਅਦੀਵਾਰੀ ਸੁਪਨੇ ਚਾਏ ਕੋ ਜਾਂਦੀ ਅੰਡਰਸਟੈਂਡਿੰਗ ਬਣੀ ਉਹਦੇ ਬਾਅਦ ਮੈਨੂੰ ਲੱਗਿਆ ਕਿ ਮੈਨੂੰ ਰੈਪ ਕਰਨਾ ਚਾਹੀਦਾ ਅੱਛਾ ਸੁਣਾ ਮੈਂ ਉਹਦਾ ਰੈਪ ਕਰਨਾ ਇੱਕ ਸਟਾਰਟ ਕੀਤਾ ਤੇ ਮੈਂ ਟੂਪਾਕ ਵਾਲਾ ਰੋਲ ਯਾਨੀ ਇੱਕ ਤਰੀਕੇ ਦਾ ਲੈ ਲਿਆ ਟੂਪਾਕ ਵਾਲਾ ਜਿਹੜਾ ਤੇਰਾ ਰੋਲ ਹੈ ਇੱਕ ਰੈਪ ਵੀ ਸੁਣਾ ਦੇ ਤੇ ਮਾੜਾ ਦੱਸ ਦੇ ਵੀ ਕਲਾ ਕੀ ਆ ਹਾਂਜੀ ਐਸ ਗੁਲਾਬ ਸਿੱਧੂ ਪਾਜੀ ਵਾਸਤੇ ਗਾਣਾ ਲਿਖਿਆ ਹੀ ਉਹਦੇ ਸੋਚਿਆ ਸੀ ਅਗਰ ਮੈਨੂੰ ਕਦੀ ਮੌਕਾ ਮਿਲੇਗਾ ਤਾਂ ਰੈਪ ਲਿਖਾਂਗਾ ਐ ਰੈਪ ਲਿਖਿਆ ਦਾ ਉਂਝ ਕਾਫੀ ਕੁਝ ਲਿਖਿਆ ਦਾ ਯਾਨੀ ਕਿ ਫਿਲਹਾਲ ਐ ਹੀ ਰੈਪ ਸੁਣਾਣਾ ਤਾਂ ਕਿ ਪਾਜੀ ਤਾਂ ਅਗਰ ਗਾਣਾ ਸੁਣਨ ਮੇਰੇ ਰੈਪ ਸੁਣਨ ਤੇ ਗਾਣੇ ਵਾਸਤੇ ਮੈਨੂੰ ਘਟੋ ਘਟ ਮੌਕਾ ਅਗਰ ਮਿਲੇ ਤੇ ਮੈਂ ਪਾਜੀ ਦੇ ਨਾਲ ਆਣਾ ਚਾਹਾਂਗਾ ਗੁਲਾਬ ਸਿੱਧੂ ਪਾਜੀ ਨਾਲ ਸਿੱਧੂ ਮੂਸੇ ਵਾਲਾ ਪਾਜੀ ਗੈਂਗ ਰੱਬ ਦੀ ਰੂਹ ਹੁਣ ਲੈਜੈਂਡ ਬਣਿਆ ਗੁਰੂਆਂ ਦੇ ਰਾਣਾ ਹਰ ਕੋਈ ਚੱਲਿਆ ਰੋਜ਼ ਦਿੰਦੇ ਸੀਗੇ ਜਿਹੜੇ ਗੋਲੀ ਦੇ ਡਰਾਵੇ ਉਹਨਾਂ ਨੂੰ ਵੀ ਪਤਾ ਨਹੀਂ ਜੱਟ ਡਰਿਆ ਹੁਣ ਸਾਰਿਆਂ ਦੇ ਦਿਲਾਂ ਉੱਤੇ ਰਾ ਜੱਟ ਦਾ ਬੋਲੀਵੁੱਡ ਹਾਲੀਵੁੱਡ ਨਾ ਜੱਟ ਦਾ ਯਾਰਾਂ ਨੂੰ ਯਾਰੀ ਦਾ ਮਾਨ ਜੱਟ ਦਾ ਕੱਲਾ ਵੇਖ ਕੇ ਕਹਿ ਰਿਆ ਸੀ ਪੁੱਤ ਜੱਟ ਦਾ ਦੱਸ ਕੇ ਆਉਂਦੇ ਤੇ ਫਿਰ ਸਾਰਿਆਂ ਨੂੰ ਪਤਾ ਪੱਟ ਨਹੀਂ ਸੀ ਹੁਣਾਂ ਮੁੱਸੇ ਵਾਲੇ ਜੱਟ ਕਿਆ ਬਾਤ ਹੈ ਇਹ ਸਿੱਧੂ ਨੂੰ ਚਾਉਣ ਵਾਲੇ ਨੇ ਬਾਈ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੀ ਕਲਾ ਜਿਹੜੀ ਆ ਲੋਕਾਂ ਦੇ ਵਿੱਚ ਪੈਦਾ ਹੋਈ ਆ ਸਿੱਧੂ ਮੂਸੇਵਾਲੇ ਕਰਕੇ ਤੇ ਬਾਈ ਕੀ ਨਾਮ ਭਰਾ ਹਾਂਜੀ ਮੇਰਾ ਨਾਮ ਇਹ ਚੋਹਾਨ ਜੀ ਇਹ ਚੋਹਾਨ ਬਾਈ ਗੀਤ ਸੁਣਾਈ ਜਾਂਦਾ ਸੀ ਕੋਈ ਮਾੜਾ ਸੁਣਾ ਦੇ ਕੀ ਸੀਗਾ ਬਸ ਸਿੱਧੂ ਮੂਸੇਵਾਲੇ ਗਾਣਾ ਸੁਣਾ ਸੀ ਹੋਰ ਸੁਣਾ ਦਿੰਨੀ ਆ ਹਾਂ ਸੁਣਾ ਦੇ ਹੋ ਮੇਰੀ ਮਾਂ ਮੇਰਾ ਰੱਬ ਜੀ ਦੀ ਕੁੱਖੋਂ ਹੋਇਆ ਪੈਦਾ ਉਹਨੇ ਜ਼ਿੰਦਗੀ ਜਿਉਣ ਦਾ ਸਖਾਇ ਇੱਕੋ ਕਾਇਦਾ ਕਹਿੰਦੀ ਜਿੱਥੇ ਤੇਰੀ ਪੁੱਤਰ ਰਜ਼ਮੀਰ ਮੁੱਕ ਗਈ ਹਮ ਮਰ ਜਾਮੀ ਉੱਥੇ ਕੋਈ ਜਾਣ ਦਾ ਨਹੀਂ ਫਾਇਦਾ ਤਾਈ ਦਲੇ ਸੋਦੇ ਬਾਜਾਂ ਨਾ ਕਲਾਮ ਨਿਓ ਮੇਰੀਆ ਕਿਸੇ ਅਰੇ ਘਰੇ ਬੰਦੇ ਨੂੰ ਸਲਾਮ ਨਿਓ ਮੇਰੀਆ ਜਿੰਨਾ ਚਿਰ ਲਿਖੂਗੀ ਇਹ ਸੱਚ ਲਿਖੂਗੀ ਹੋਰਾ ਵਾਂਗੂ ਕਲਮ ਗੁਲਾਮ ਨਿਓ ਮੇਰੀ ਓ ਗੱਲ ਕੱਲੀ ਕੱਲੀ ਗੀਤਾਂ ਚ ਗੱਡੋਈ ਪਈ ਐ ਦੇਖ ਮੂਸੇ ਵਾਲਾ ਮੂਸੇ ਵਾਲਾ ਹੋਈ ਪਈ ਐ ਸਿੱਧੂ ਮੂਸੇ ਵਾਲਾ ਮੂਸੇ ਵਾਲਾ ਹੋਈ